ਆਪਾਂ ਸਾਰੇ ਹੀ ਜਾਣਦੇ ਹਾਂ ਕਿ ਪਹਿਲੀ ਜੂਨ ਨੂੰ ਤੁਸੀਂ ਸਾਰਿਆਂ ਨੇ ਆਪ ਦੀ ਵੋਟ ਪਾ ਕੇ ਦਿੱਲੀ ਵਿੱਚ ਆਪਣਾ ਉਹ ਨੁਮਾਇੰਦਾ ਭੇਜਣਾ ਹੈ ਜਿਹੜੇ ਦਿੱਲੀ ਦੀ ਸਰਕਾਰ ਵਿੱਚ ਜਾ ਕੇ ਤੁਹਾਡੀ ਆਵਾਜ਼ ਬਣੂਗਾ, ਤੁਹਾਡੀ ਮੁਸ਼ਕਿਲਾਂ ਦੀ, ਤੁਹਾਡੀ ਤਕਲੀਫਾਂ ਦੀ ਗੱਲ ਰੱਖੂਗਾ ਤੇ ਸੂਬੇ ਦੇ ਹੱਕਾਂ ਦੀ ਖਾਤਰ ਤੁਹਾਡੇ ਵਾਸਤੇ ਉੱਥੇ ਲੜਾਈ ਲੜੂਗਾ। ਤੁਸੀਂ ਆਪ ਹੀ ਜਾਣਦੇ ਹੋ ਕਿ ਸਾਰੀ ਵਿਰੋਧੀ ਪਾਰਟੀਆਂ ਇਕੱਠੀਆਂ ਹੋ ਗਈਆਂ ਨੇ, ਖਾਸ ਤੌਰ 'ਤੇ ਪੰਜਾ ਤੇ ਝਾੜੂ ਪਾਰਟੀ, ਉਹ ਇਕੱਠੇ ਹੋ ਕੇ ਇੱਕ ਝੰਡੇ ਥੱਲੇ ਸਾਰੇ ਦੇਸ਼ ਵਿੱਚ ਚੋਣਾਂ ਲੜ ਰਹੇ ਨੇ। ਲੇਕਿਨ ਪੰਜਾਬ ਦੇ ਲੋਕਾਂ ਨੂੰ ਇੰਨਾ ਮੂਰਖ ਸਮਝਦੇ ਨੇ, ਕਹਿੰਦੇ ਸਾਰੇ ਦੇਸ਼ ਅਲਾਇੰਸ ਦਾ, ਲੇਕਿਨ ਪੰਜਾਬ 'ਚ ਅਸੀਂ ਵੱਖ ਨਹੀਂ, ਅਸੀਂ ਅਸੀਂ ਇਕੱਠੇ ਨਹੀਂ, ਅਸੀਂ ਵੱਖ ਹਾਂ। ਸਰਾਸਰ ਬਿਲਕੁਲ ਝੂਠ। ਭਾਵੇਂ ਪੰਜੇ ਨੂੰ ਪਾਓ, ਭਾਵੇਂ ਝਾੜੇ ਨੂੰ ਝਾੜੂ ਨੂੰ ਪਾਓ, ਵੋਟ ਇੱਕੋ ਹੀ ਖਾਤੇ 'ਚ ਜਾਊਗੀ, ਝੂਠੇ ਲਾਰੇ, ਝੂਠੇ ਵਾਅਦੇ, ਝੂਠੇ ਦਾਅਵੇ ਦੇ ਖਾਤੇ 'ਚ। ਪਿਛਲੇ ਅੱਠ ਸਾਲ 'ਚ ਤੁਸੀਂ ਸਾਰੀ ਪਾਰਟੀਆਂ ਦੀ ਸਰਕਾਰਾਂ ਦੇਖ ਲਿੱਤੀਆਂ ਨੇ। ਪਹਿਲੇ ਤਕੜੀ ਦੀ ਸਰਕਾਰ ਹੁੰਦੀ ਸੀ, ਫਿਰ ਪੰਜ ਸਾਲ ਪੰਜੇ ਦੀ ਸਰਕਾਰ ਆਈ, ਹੁਣ ਢਾਈ ਸਾਲ ਤੋਂ ਝਾੜੂ ਦੀ ਸਰਕਾਰ ਤੁਸੀਂ ਦੇਖ ਰਹੇ ਹੋ। ਹੁਣ ਤੁਸੀਂ ਫੈਸਲਾ ਕਰਨਾ, ਕਿਉਂਕਿ ਸਰਕਾਰਾਂ ਤੁਸੀਂ ਬਣਾਉਂਦੇ ਹੋ। ਤੁਸੀਂ ਸਰਕਾਰ ਬਣਾਉਂਦੇ ਹੋ ਕਿ ਸਾਡੀ ਸਰਕਾਰ ਸਾਡੇ ਕੋਲ ਆਏ, ਸਾਡੀ ਤਕਲੀਫਾਂ ਸੁਣੇ, ਉਹਨਾਂ ਦਾ ਹੱਲ ਕਰੇ, ਸਾਡੇ ਮਸਲੇ ਹੱਲ ਕਰੇ, ਸਾਨੂੰ ਸਹੂਲਤਾਂ ਦੇਣ ਤਾਂ ਕਿ ਸਾਡੀ ਤਕਲੀਫਾਂ ਘਟਣ, ਸਾਡੇ ਵਿਕਾਸ ਦੇ ਕੰਮ ਕਰਨ। ਲੇਕਿਨ ਇਹਨਾਂ ਤਿੰਨਾਂ ਪਾਰਟੀਆਂ, ਭਾਵੇਂ ਝਾੜੂ ਹੈ, ਭਾਵੇਂ ਪੰਜਾ ਹੈ ਤਾਂ ਭਾਵੇਂ ਤਕੜੀ ਹੈ, ਇਹਨਾਂ ਤਿੰਨਾਂ ਪਾਰਟੀਆਂ ਵਿੱਚੋਂ ਕੌਣ ਤੁਹਾਡੇ ਵਿੱਚ ਵਿਚਰਦਾ ਸੀ, ਕੌਣ ਵੋਟਾਂ ਦੇ ਵੇਲੇ ਕੀ ਕਹਿੰਦਾ ਸੀ ਤੇ ਵੋਟਾਂ ਤੋਂ ਬਾਅਦ ਕਿਹਨੇ ਕੀ ਪੂਰਾ ਕੀਤਾ, ਇਹਨੂੰ ਦੇਖ ਕੇ ਜੇ ਤੁਸੀਂ ਆਪਣੀ ਵੋਟ ਪਾਓਗੇ ਕੰਮਾਂ ਦੇ ਆਧਾਰ 'ਚ, ਤੇ ਫਿਰ ਆਉਣ ਵਾਲੇ ਸਮੇਂ 'ਚ ਤੁਹਾਨੂੰ ਕੰਮ ਮਿਲਣਗੇ। ਲੇਕਿਨ ਅਸੀਂ ਜੇ ਲਾਰੇ, ਚੁਟਕਲੇ, ਗਾਰੰਟੀਆਂ, ਵਾਅਦਿਆਂ ਦੇ ਇਹਨਾਂ ਗੱਲਾਂ ਦੇ ਝਾਂਸਿਆਂ 'ਚ ਫਸ ਗਏ, ਫਿਰ ਵੋਟ ਤਾਂ ਤੁਸੀਂ ਪਾ ਦੋਗੇ, ਲੇਕਿਨ ਬਣ ਗਲਤ ਪਾਰਟੀ ਜਾਊਗੀ ਜਿਹਨੇ ਤੁਹਾਨੂੰ ਪੰਜ ਸਾਲ ਸਿਰਫ ਗੱਲਾਂ ਸੁਣਾਉਣੀਆਂ ਨੇ। ਕੀ ਕਹਿੰਦੀ ਸੀ ਕਾਂਗਰਸ ਪਾਰਟੀ ਕਿ ਘਰ ਘਰ ਤੁਹਾਡੇ ਬੱਚਿਆਂ ਨੂੰ ਨੌਕਰੀ ਦਊਗੀ, ਪੱਚੀ ਸੌ ਰੁਪਏ ਬੇਰੋਜ਼ਗਾਰੀ ਭੱਤਾ ਉਹਨਾਂ ਬੱਚਿਆਂ ਨੂੰ ਦਊਗੀ ਜਿਨ੍ਹਾਂ ਨੇ ਜਿਨ੍ਹਾਂ ਨੂੰ ਇਹ ਨੌਕਰੀ ਨਹੀਂ ਦੇ ਸਕਦੇ, ਤੁਹਾਡੇ ਬੱਚਿਆਂ ਨੂੰ ਮੋਬਾਈਲ ਫੋਨ ਦਊਗੀ, ਕਿਸਾਨਾਂ ਦੇ ਕਰਜ਼ੇ ਮਾਫ ਕਰੂਗੀ। ਭੈਣਾਂ ਨੂੰ ਕਹਿੰਦੇ ਸੀ ਪੰਜੇ ਵਾਲੇ ਬਾਦਲ ਸਾਹਿਬ ਤਾਂ ਆਟਾ ਦਾਲ ਦਿੰਦੇ ਨੇ, ਅਸੀਂ ਘਿਓ, ਸ਼ੱਕਰ, ਖੰਡ ਤੇ ਚਾਹ ਪੱਤੀ ਵੀ ਦਵਾਂਗੇ। ਤੁਸੀਂ ਸੋਚਿਆ ਸਾਰੇ ਬਾਦਲ ਸਾਹਿਬ ਵਰਗੇ ਨੇ, ਜੋ ਕਹਿੰਦੇ ਨੇ ਕਰ ਦਿਖਾਉਂਦੇ ਨੇ। ਚੱਕ ਕੇ ਵੋਟਾਂ ਪਾਤੀਆਂ, ਬਣ ਗਈ ਪੰਜੇ ਦੀ ਸਰਕਾਰ। ਤੇ ਦੱਸੋ ਇੰਨੀ ਬੜੀ ਇੰਨੀ ਬੜੀ ਸੰਗਤ ਵਿੱਚੋਂ ਕਿਹਦੇ ਜਵਾਕ ਨੂੰ ਪੰਜ ਸਾਲ 'ਚ ਨੌਕਰੀ ਮਿਲੀ? ਹੱਥ ਖੜੇ ਕਰਕੇ ਦੱਸੋ।
ਕਿਹਨਾਂ ਨੂੰ ਬੇਰੋਜ਼ਗਾਰੀ ਕਿਹਦੇ ਬੱਚੇ ਨੂੰ ਮਿਲਿਆ? ਮੋਬਾਈਲ ਫੋਨ ਕਿਹਦੇ ਬੱਚੇ ਨੂੰ ਮਿਲਿਆ? ਕਰਜ਼ਾ ਕਿਹੜੇ ਕਿਸਾਨ ਦਾ ਮਾਫ ਹੋਇਆ? ਕਿਹੜੇ ਪਰਿਵਾਰ ਨੂੰ ਘਿਓ, ਖੰਡ, ਸ਼ੱਕਰ ਤੇ ਚਾਹ ਪੱਤੀ ਮਿਲੀ? ਹੱਥ ਖੜੇ ਕਰੋ। ਕਿਸੇ ਨੂੰ ਨਹੀਂ। ਫਿਰ ਕਿਹੜੇ ਮੂੰਹ ਦੇ ਨਾਲ ਜਦ ਆ ਕੇ ਸਾਨੂੰ ਨਵੀਂ ਗੱਲਾਂ ਸੁਣਾਉਂਦੇ, ਆਪਾਂ ਨਵੀਂ ਗੱਲਾਂ 'ਚ ਕਿਉਂ ਫਸਦੇ ਆ? ਦੇਣਾ ਤਾਂ ਕੀ ਸੀਗਾ, ਜਿਹੜਾ ਮਿਲਦਾ ਸੀ ਉਹ ਵੀ ਤੁਹਾਡੇ ਤੋਂ ਲੈ ਗਏ। ਤੇ ਫਿਰ ਆਇਆ ਮਹਾ ਝੂਠਾ ਝਾੜੂ, ਜਿਹਨੇ ਤਾਂ ਇੰਨੀ ਵੱਡੀ ਵੱਡੀ ਗੱਲਾਂ ਕੀਤੀਆਂ ਸੀ। ਆਹ ਬਾਦਲ ਸਾਹਿਬ ਨੇ ਜਿਹਨੇ ਜੋ ਕਿਹਾ ਕਰਕੇ ਦਿਖਾਇਆ। ਜਿਹੜਾ ਤੁਹਾਨੂੰ ਤੀਹ ਕਿਲੋ ਕਣਕ ਦਿੰਦੇ ਸੀ ਤਾਂ ਕਿ ਮਹੀਨੇ ਦੇ ਤੀਹ ਦਿਨ ਤੁਹਾਡੇ ਗਰੀਬ ਦੇ ਘਰ 'ਚ ਰੋਟੀ ਪੱਕੇ ਤੇ ਦਾਲ ਦੇ ਨਾਲ ਤੁਹਾਡੇ ਜਵਾਕ ਰੋਟੀ ਖਾਣ, ਮਹਿੰਗਾਈ ਦੀ ਮਾਰ ਤੋਂ ਗਰੀਬ ਬਚ ਜਾਏ। ਤੇ ਫਿਰ ਘਿਓ, ਸ਼ੱਕਰ, ਖੰਡ ਵਾਲਿਆਂ ਨੇ ਤਾਂ ਤੁਹਾਡੇ ਕਾਰਡ ਵੀ ਕੱਟਤੇ, ਤੁਹਾਡੀ ਕਣਕ ਵੀ ਤੀਹ ਕਿਲੋ ਤੋਂ ਪੰਦਰਾਂ ਕਿਲੋ ਕਰਤੀ, ਬਾਕੀ ਬਾਜ਼ਾਰ 'ਚ ਵੇਚ ਕੇ ਮੰਤਰੀ ਮੋਟੇ ਪੈਸੇ ਕਮਾ ਗਿਆ। ਫਿਰ ਆਪਾਂ ਕਿਉਂ ਇਹਨਾਂ ਦੇ ਉੱਤੇ ਵਿਸ਼ਵਾਸ ਕਰਦੇ ਹਾਂ? ਫਿਰ ਝਾੜੂ ਨੇ ਤਾਂ ਇਹੋ ਜਿਹਾ ਬਦਲਾਵ ਲੈ ਕੇ ਆਇਆ ਕਿ ਬਾਕੀ ਬਚੇ ਉੱਚੇ ਕਾਰਡ ਉਹ ਵੀ ਕੱਟਤੇ ਤੇ ਪੰਦਰਾਂ ਕਿਲੋ ਕਣਕ ਨੂੰ ਪੰਜ ਕਿਲੋ ਆਟਾ ਕਰ ਛੱਡਿਆ। ਦਸ ਕਿਲੋ ਤਾਂ ਕਿਸੇ ਕਿਸੇ ਦੀ ਆਂਦੀ ਹੈ, ਜ਼ਿਆਦਾਤਰ ਤਾਂ ਪੰਜ ਕਿਲੋ ਹੀ ਆ ਰਹੀ ਹੈ। ਤੇ ਪੰਜ ਕਿਲੋ ਵਿੱਚੋਂ ਦੱਸੋ ਮਹੀਨਾ ਸਰ ਜਾਂਦਾ ਵਧੀਆ? ਤੇ ਫਿਰ ਚੰਗੇ ਉਹ ਸੀ ਜਿਹੜੇ ਤੀਹ ਦਿਨਾਂ ਵਾਸਤੇ ਰੋਟੀ ਦਿੰਦੇ ਸੀ ਕਿ ਜਿਨ੍ਹਾਂ ਨੇ ਰੋਟੀ ਤੁਹਾਡੇ ਮੂੰਹ ਤੋਂ ਖੋ ਕੇ ਪੰਜ ਕਿਲੋ 'ਚ ਤੁਹਾਨੂੰ ਕਰ ਕਰ ਛੱਡਿਆ? ਇਹ ਫੈਸਲਾ ਤੁਸੀਂ ਪਹਿਲੀ ਤਰੀਕ ਨੂੰ ਤੁਸੀਂ ਇਹਦਾ ਜਵਾਬ ਦੇਣਾ ਹੈ, ਜਿਨ੍ਹਾਂ ਨੇ ਤੁਹਾਡੀ ਰੋਟੀ ਖੋਈ ਕਿ ਜਿਨ੍ਹਾਂ ਨੇ ਤੁਹਾਨੂੰ ਰੋਟੀ ਦਿੱਤੀ। ਫਿਰ ਤੁਹਾਨੂੰ ਬਾਦਲ ਸਾਹਿਬ ਤੁਹਾਡੇ ਧੀਆਂ ਦੇ ਵਿਆਹ 'ਚ ਸ਼ਗਨ ਦੇ ਚੈੱਕ ਦਿੰਦੇ ਸੀ, ਝਾੜੂ ਮਾਰਦਾ ਉਹਦੇ ਉੱਤੇ? ਆਂਦਾ ਕਿਸੇ ਦਾ ਚੈੱਕ? ਬੰਦ। ਧੀਆਂ ਨੂੰ ਸਾਈਕਲਾਂ ਦਿੰਦੇ ਸੀ, ਬੱਚਿਆਂ ਨੂੰ ਵਜ਼ੀਫੇ ਦਿੰਦੇ ਸੀ, ਕਿਸੇ ਨੂੰ ਮਕਾਨ ਦਾ ਚੈੱਕ ਮਿਲਦਾ ਸੀ, ਕਿਸੇ ਨੂੰ ਗੈਸ ਸਿਲੰਡਰ, ਕਿਸੇ ਨੂੰ ਚੂਲ੍ਹਾ, ਕਿਸੇ ਨੂੰ ਦਵਾਈਆਂ ਵਾਸਤੇ ਮਦਦ, ਕੈਂਸਰ ਵਰਗੀ ਭੈੜੀ ਬਿਮਾਰੀ ਆ ਗਈ ਤਾਂ ਵੀ ਮਦਦ ਮਿਲਦੀ ਸੀ, ਬੱਚਿਆਂ ਨੂੰ ਖੇਡਾਂ ਦਾ ਸਮਾਨ ਮਿਲਦਾ ਸੀ, ਪਿੰਡ ਪਿੰਡ 'ਚ ਜਿਮ ਲੱਗਿਆ ਸੀ, ਵੱਡੇ ਵੱਡੇ ਵਰਲਡ ਕਬੱਡੀ ਦੇ ਕੱਪ ਹੁੰਦੇ ਸੀ, ਬੱਚੇ ਖੇਡਾਂ ਨਾਲ ਜੁੜੇ ਹੋਏ ਸੀ। ਸਾਰਾ ਮਾਰਤਾ ਝਾੜੂ, ਮਾਰਤਾ ਝਾੜੂ ਸਾਰੇ। ਦੋਵਾਂ ਪੰਜੇ ਨੇ ਤੇ ਝਾੜੂ ਨੇ ਇੱਕ ਇੱਕ ਕਰਕੇ ਸਾਰੀ ਸਹੂਲਤਾਂ ਬੰਦ ਕਰਤੀਆਂ। ਤੇ ਕੀ ਮਿਲਿਆ ਬੰਦ ਕਰਕੇ? ਜਿਹੜੇ ਘਰ ਘਰ ਨੌਕਰੀ ਕਹਿੰਦੇ ਸੀ, ਉਹਨਾਂ ਨੇ ਘਰ ਘਰ ਬੇਰੋਜ਼ਗਾਰੀ ਦਿੱਤੀ ਤੇ ਘਰ ਘਰ ਨਸ਼ੇ ਦਿੱਤੇ। ਅੱਜ ਪੰਜਾਬ 'ਚ ਕੀ ਹੈ? ਹਰ ਇੱਕ ਦਾ ਬੱਚਾ ਬੇਰੋਜ਼ਗਾਰ ਫਿਰ ਰਿਹਾ ਹੈ, ਹਰ ਗਲੀ ਮੁਹੱਲੇ 'ਚ ਸ਼ਰੇਆਮ ਚਿੱਟਾ ਵਿਕ ਰਿਹਾ। ਜਿਹੜਾ ਝੂਠ ਸਹੁੰ ਖਾਂਦੇ ਸੀ ਗੁਟਕਾ ਸਾਹਿਬ ਦੀ ਕਿ ਨਸ਼ੇ ਖਤਮ ਕਰ ਦੇਣਗੇ, ਜਿਹੜਾ ਝਾੜੂ ਝਾੜੂ ਕਹਿੰਦਾ ਸੀ ਦਸ ਦਿਨਾਂ 'ਚ ਗਾਰੰਟੀ ਕਰਦੇ ਆ, ਪੰਜ ਸਾਲ ਤੇ ਢਾਈ ਸਾਲ, ਸੱਤ ਸਾਲ 'ਚ ਸੱਤ ਗੁਣਾ ਨਸ਼ਾ ਵਧਿਆ ਕਿ ਖਤਮ ਹੋਇਆ? ਅੱਜ ਗਲੀ ਗਲੀ 'ਚ ਨਸ਼ੇ ਵਿਕ ਰਹੇ ਨੇ, ਮਾਵਾਂ ਦੇ ਪੁੱਤ ਟੀਕੇ ਲਾ ਲਾ ਰੋਜ਼ ਮਰ ਰਹੇ ਨੇ, ਕਿਉਂਕਿ ਝਾੜੂ ਨੇ ਤੇ ਪੰਜੇ ਨੇ ਮਗਰਮੱਛਾਂ ਨੂੰ ਫੜਿਆ ਨਹੀਂ, ਮਗਰਮੱਛਾਂ ਦੇ ਨਾਲ ਹਿੱਸੇ ਪਾ ਲਏ, ਮਹੀਨੇ ਬੰਨ ਲਏ, ਪੈਸੇ ਦਿਓ, ਜਾਓ ਪੰਜਾਬ ਦੀ ਜਵਾਨੀ ਖਾ ਜਾਓ।
ਤੇ ਸਾਨੂੰ ਕਹਿੰਦੇ ਸੀ ਕਿ ਆਹ ਨਸ਼ਾ ਵੇਚਦੇ ਨੇ। ਫਿਰ ਦਸ ਸਾਲ ਪਹਿਲੇ ਜਦ ਅਕਾਲੀ ਦਲ ਦੀ ਸਰਕਾਰ ਸੀ, ਕਿ ਤੁਹਾਡੇ ਗਲੀਆਂ 'ਚ, ਪਿੰਡਾਂ 'ਚ, ਸ਼ਹਿਰਾਂ 'ਚ ਕਿਸੇ ਨੇ ਚਿੱਟੇ ਦਾ ਨਾਂ ਸੁਣਿਆ ਸੀ? ਨਹੀਂ ਸੁਣਿਆ ਸੀ ਨਾ, ਕਿਉਂਕਿ ਆਹ ਤਕੜੀ ਦੀ ਸਰਕਾਰ ਚਿੱਟਾ ਵੇਚਣ ਵਾਲਿਆਂ ਨੂੰ ਫੜ ਕੇ ਜੇਲ੍ਹਾਂ 'ਚ ਸਿੱਟਦੀ ਸੀ, ਨਸ਼ਾ ਜ਼ਬਤ ਕਰਦੀ ਸੀ ਤਾਂ ਕਿ ਬੱਚਿਆਂ ਤਾਈਂ ਨਾ ਪਹੁੰਚੇ। ਅੱਜ ਬੱਚਿਆਂ ਨੂੰ, ਬੱਚਿਆਂ ਦੇ ਉੱਤੇ ਇਹਨਾਂ ਨੂੰ ਖਾ ਕੇ ਕਮਾਈਆਂ ਕਰ ਰਹੇ ਨੇ। ਇਹ ਬਦਲਾਅ ਵਾਸਤੇ ਵੋਟਾਂ ਪਾਈਆਂ ਸੀਗੀਆਂ ਆਪਾਂ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੀ ਹਾਂ, ਜਿੱਥੇ ਤੁਹਾਡੀ ਸਹੂਲਤਾਂ ਵੀ ਬੰਦ ਕੀਤੀਆਂ, ਉੱਥੇ ਅਕਾਲੀ ਦਲ ਨੇ ਸਹੂਲਤਾਂ ਵੀ ਦਿੱਤੀਆਂ। ਵਿਕਾਸ ਦੇ ਕੰਮ ਦੇਖੋ, ਆ ਜਿਹੜੇ ਕਹਿੰਦੇ ਸੀ ਸਾਨੂੰ ਸਕੂਲ ਤੇ ਹਸਪਤਾਲ ਬਣਾਉਣਾ ਆਉਂਦਾ ਹੈ, ਫਿਰ ਦੱਸੋ ਤੁਹਾਡੇ ਪਿੰਡ 'ਚ, ਤੁਹਾਡੇ ਸ਼ਹਿਰ 'ਚ ਕਿਹੜਾ ਸਕੂਲ ਬਣਾਇਆ ਢਾਈ ਸਾਲਾਂ 'ਚ ਤੇ ਕਿਹੜਾ ਹਸਪਤਾਲ ਬਣਾਇਆ? ਪੰਜ ਸਾਲ ਕਾਂਗਰਸ ਦੇ ਨਿਕਲ ਗਏ, ਕਿਹੜਾ ਹਸਪਤਾਲ, ਕਿਹੜਾ ਸਕੂਲ, ਕਿਹੜਾ ਕਾਰਖਾਨਾ ਖੜਾ ਕੀਤਾ? ਜਦ ਆਹੀ ਖਜ਼ਾਨਾ ਸਾਨੂੰ ਦਿੱਤਾ ਸੀ, ਤੁਹਾਡੇ ਤਲਵੰਡੀ ਸਾਬੋ 'ਚ ਰਿਫਾਈਨਰੀ ਖੜੀ ਕੀਤੀ। ਦੂਜੀ ਵਾਰੀ ਤੁਸੀਂ ਸਤਿ ਸ੍ਰੀ ਅਕਾਲ, ਦੂਜੀ ਵਾਰੀ ਸੇਵਾ ਬਖਸ਼ੀ, ਸਭ ਤੋਂ ਵੱਡੀ ਸੈਂਟਰਲ ਯੂਨੀਵਰਸਿਟੀ ਘੁੱਦਾ 'ਚ ਕੀਤੀ ਤੇ ਤੁਹਾਡੇ ਤਲਵੰਡੀ ਸਾਬੋ 'ਚ ਕਿੰਨੇ ਸਾਰੇ ਹੋਰ ਕਾਲਜ ਬਣਾਏ। ਤੀਜੀ ਵਾਰੀ ਸੇਵਾ ਦਿੱਤੀ, ਪੰਜਾਬ ਦਾ ਸਭ ਤੋਂ ਵੱਡਾ ਹਸਪਤਾਲ ਏਮਜ਼ ਬਣਾ ਕੇ ਦਿੱਤਾ। ਮੈਡੀਕਲ ਕਾਲਜ ਵੀ ਹੈ, ਨਰਸਿੰਗ ਕਾਲਜ ਵੀ ਹੈ। ਤੁਹਾਡੇ ਬੱਚੇ ਪੜ੍ਹ ਲਿਖ ਕੇ ਡਾਕਟਰ, ਨਰਸ ਵੀ ਬਣੇ, ਉਹਨਾਂ ਨੂੰ ਉੱਥੇ ਨੌਕਰੀ ਵੀ ਲੱਗੇ ਤੇ ਦਸ ਰੁਪਏ ਦੀ ਪਰਚੀ ਦੇ ਨਾਲ ਲੱਖਾਂ ਦਾ ਇਲਾਜ ਹੋ। ਤੁਹਾਡੇ ਵਿੱਚੋਂ ਕੋਈ ਏਮਜ਼ ਗਿਆ? ਹੱਥ ਖੜੇ ਕਰਕੇ ਦੱਸੋ। ਮੰਨਦੇ ਹੋ ਕਿ ਇਹੋ ਜਿਹਾ ਵੱਡਾ ਹਸਪਤਾਲ ਪੰਜਾਬ 'ਚ ਕਿਤੇ ਨਹੀਂ ਹੈ? ਪੁੱਛੋ ਆ ਬੇਟਾ ਨੂੰ, ਪੁੱਛੋ ਤੁਸੀਂ ਕਿਹੋ ਜਿਹਾ ਵਧੀਆ ਹਸਪਤਾਲ ਬਣਿਆ ਤੇ ਇਹਨਾਂ ਨੇ ਕਿਹੜਾ ਹਸਪਤਾਲ ਬਣਾਇਆ, ਕਿਹੜਾ ਸਕੂਲ ਬਣਾਇਆ? ਸੋ ਮੈਂ ਆ ਵੀ ਕਹਿ ਸਕਦੀ ਹਾਂ, ਜਿੱਥੇ ਭਾਈਚਾਰਕ ਸਾਂਝ, ਹਮੇਸ਼ਾ ਬਾਦਲ ਸਾਹਿਬ ਨੇ ਹਰੇਕ ਵਰਗ ਦਾ ਸਤਿਕਾਰ, ਹਰੇਕ ਵਰਗ ਦੇ ਨਾਲ ਪਿਆਰ ਕੀਤਾ। ਸਾਡਾ ਧਰਮ ਇਹੋ ਜਿਹਾ ਹੈ ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਜੇ ਹਰਮੰਦਰ ਸਾਹਿਬ ਦੀ ਨੀਂਹ ਰੱਖੀ ਤੇ ਮੀਆਂ ਮੀਰ ਜੀ ਤੋਂ ਰਖਵਾਈ। ਜੇ ਗੁਰੂ ਨਾਨਕ ਸਾਹਿਬ ਸਾਰੇ ਬ੍ਰਹਮੰਡ 'ਚ ਘੁੰਮੇ ਤੇ ਉਹਨਾਂ ਨੇ ਮਰਦਾਨਾ ਜੀ ਨੂੰ ਨਾਲ ਰੱਖਿਆ, ਭਾਈ ਬਾਲਾ ਜੀ ਨੂੰ ਨਾਲ ਰੱਖਿਆ। ਹਿੰਦੂ ਹੋਏ, ਮੁਸਲਮਾਨ ਹੋਏ, ਸਿੱਖ ਹੋਏ, ਹਰੇਕ ਵਰਗ ਦਾ ਸਤਿਕਾਰ ਬਾਦਲ ਸਾਹਿਬ ਨੇ ਕੀਤਾ, ਹਰੇਕ ਧਰਮ ਦਾ ਸਤਿਕਾਰ ਕੀਤਾ। ਤੇ ਅੱਜ ਦੇਸ਼ ਦੀ ਰਾਜਨੀਤੀ ਕੀ ਹੋ ਗਈ ਹੈ ਕਿ ਘੱਟ ਗਿਣਤੀਆਂ ਵਾਲਿਆਂ ਨੂੰ ਦਬਾਓ, ਇਹਨਾਂ ਨੂੰ ਡਰਾਓ, ਇਹਨਾਂ ਨੂੰ ਧਮਕਾਓ, ਇਹਨਾਂ ਨੂੰ ਕੁਚਲੋ। ਆਹੀ ਕੁਝ ਚੱਲ ਰਿਹਾ ਦੇਸ਼ ਵਿੱਚ। ਦੇਸ਼ ਦਾ ਪ੍ਰਧਾਨ ਮੰਤਰੀ ਗੱਲ ਕਰੇ ਕਿ ਮੰਗਲ ਸੂਤਰ ਕੱਢ ਕੇ ਇਹ ਫਲਾਂ ਢਿਮਕੇ ਨੂੰ ਦਿੱਤੇ ਜਾਣਗੇ, ਜਾਂ ਫਿਰ ਮਨੀਪੁਰ 'ਚ ਸਾਡੇ ਈਸਾਈ ਭਾਈਚਾਰੇ ਦੇ ਨਾਲ ਜਿਵੇਂ ਉਹਨਾਂ ਦੇ ਨਾਲ, ਕ੍ਰਿਸਚਨ ਭਾਈਚਾਰੇ ਦੇ ਨਾਲ ਜਿਹੋ ਜਿਹੀ ਤਸ਼ੱਦਦ ਮਨੀਪੁਰ 'ਚ ਇੱਕ ਔਰਤ ਦੇ ਨਾਲ ਹੋਈ, ਜਾਂ ਫਿਰ ਆਪਾਂ ਦੇਖੀਏ ਸਾਡੇ ਸਿੱਖਾਂ ਦੇ ਉੱਤੇ ਕਿਵੇਂ ਸਾਡੇ ਕਿਸਾਨਾਂ ਦੇ ਉੱਤੇ ਤਸ਼ੱਦਦ ਕੀਤੇ ਜਾ ਰਹੇ ਨੇ। ਸਾਡੇ ਬੱਚਿਆਂ ਨੂੰ ਫੜ ਕੇ ਐਨਐਸਏ ਲਾ ਕੇ ਉਹ ਉੱਥੇ ਸਿੱਟ ਦੋ, ਕੋਈ ਗਾ ਕੇ ਕਿਸੇ ਨੂੰ ਚੱਕ ਕੇ ਲੈ ਜਾਏ। ਦੇਸ਼ ਦਾ ਮਾਹੌਲ ਭਾਈਚਾਰਕ ਸਾਂਝ ਦਾ ਨਹੀਂ। ਇਹ ਗੱਲ ਕਰਦੇ ਨੇ ਸਬਕਾ ਸਾਥ ਸਬਕਾ ਵਿਕਾਸ, ਲੇਕਿਨ ਸਭ ਦਾ ਸਾਥ ਨਹੀਂ। ਇੱਕ ਇੱਕ ਸਾਡੇ ਸਾਥ ਚਲੋ ਤਾਂ ਠੀਕ ਹੋ, ਜੇ ਆਪਣੇ ਸਾਥ ਚਲੋ ਤਾਂ ਤੁਹਾਨੂੰ ਆਪਾਂ ਫਿਰ ਤੁਹਾਨੂੰ ਦਬਾਵਾਂਗੇ, ਡਰਾਵਾਂਗੇ। ਸੋ ਮੈਂ ਬੇਨਤੀ ਕਰਦੀ ਹਾਂ ਕਿ ਦਿੱਲੀ ਦੀ ਪਾਰਲੀਮੈਂਟ ਵਿੱਚ ਆ ਤਿੰਨੋਂ ਜਿੰਨੀ ਦਿੱਲੀ ਦੀ ਖੇਤਰੀ ਪਾਰਟੀਆਂ ਹੈਗੀਆਂ, ਭਾਵੇਂ ਭਾਜਪਾ ਹੈਗੀ, ਭਾਵੇਂ ਕਾਂਗਰਸ ਹੈਗੀ, ਭਾਵੇਂ ਝਾੜੂ ਪਾਰਟੀ। ਝਾੜੂ ਪਾਰਟੀ ਤਾਂ ਮੈਂ ਕਹਿੰਦੀ ਇਸ ਤੋਂ ਭ੍ਰਿਸ਼ਟ ਸਰਕਾਰ ਕੀ ਹੋ ਸਕਦੀ ਹੈ, ਜਿਹੜਾ ਮੁੱਖ ਮੰਤਰੀ ਜੇਲ੍ਹ 'ਚ ਧੱਕਿਆ ਹੋਇਆ ਹੈ, ਜਿਹਦਾ ਸਿੱਖਿਆ ਮੰਤਰੀ ਜੇਲ੍ਹ 'ਚ ਹੈ, ਜਿਹਦਾ ਸਿਹਤ ਮੰਤਰੀ ਜੇਲ੍ਹ 'ਚ। ਕੱਟੜ ਇਮਾਨਦਾਰ ਕੀ, ਲੋਕਾਂ ਦਾ ਪੈਸਾ ਲੁੱਟ ਕੇ ਨਾ ਖਾ ਗਏ। ਕੱਟੜ ਬੇਈਮਾਨ ਬੰਦੇ ਨੇ, ਜਿਵੇਂ ਦਿੱਲੀ ਵਿੱਚ ਛਕਿਆ ਉਹੀ ਪੰਜਾਬ 'ਚ ਲੁੱਟ ਕੇ ਖਾ ਰਹੇ ਨੇ। ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗ ਜਾਊਗਾ। ਸੋ ਇਹਨਾਂ ਬੇਈਮਾਨਾਂ ਦੀ ਤਾਂ ਬਣਨੀ ਨਹੀਂ ਹੈਗੀ। ਉਹ ਕਾਂਗਰਸ ਪਾਰਟੀ ਜਿਨ੍ਹਾਂ ਨੇ ਸਾਢੇ ਪੰਜ ਸੌ ਸੀਟਾਂ ਲੜੀਆਂ ਸੀਗੀਆਂ ਤੇ ਪੰਜਾਹ ਆਈਆਂ ਸੀਗੀਆਂ, ਹੁਣ ਤਾਂ ਲੜੀ ਤਿੰਨ ਸੌ ਰਹੇ ਨੇ ਤੇ ਵੀਹ ਸੀਟਾਂ ਵੀ ਨਹੀਂ ਆਉਣੀਆਂ। ਇਹਨਾਂ ਨੂੰ ਵੀ ਛੱਡੋ। ਤੇ ਫਿਰ ਉਹ ਜਿਹੜੀ ਦੂਜੀ ਪਾਰਟੀ ਜਿਹੜੀ ਸਾਨੂੰ ਕਹਿੰਦੀ ਹੈ ਜੈ ਸ਼੍ਰੀ ਰਾਮ, ਬਹੁਤ ਵਧੀਆ, ਤੁਸੀਂ ਕਰੋ, ਆਪ ਦਾ ਤੁਸੀਂ ਨਾਰਾ ਲਾਓ, ਹਰੇਕ ਨੂੰ ਹੱਕ ਹੈ, ਲੇਕਿਨ ਕਿਸੇ ਨੂੰ ਡਰਾ ਧਮਕਾ ਕੇ ਨਹੀਂ, ਕਿਸੇ ਨੂੰ ਕਹਿ ਕੇ ਕਿ ਤੁਸੀਂ ਆਪਣਾ ਨਾਰਾ ਨਹੀਂ ਸਾਡਾ ਲਾਓ, ਇਹ ਨਹੀਂ ਰਾਜਨੀਤੀ ਹੈ। ਸੋ ਉਹਨਾਂ ਨੂੰ ਉਹਨਾਂ ਦਾ ਮੰਦਿਰ ਵੀ ਮੁਬਾਰਕ ਹੈ। ਅਸੀਂ ਸਾਰੇ ਖੁਸ਼ ਹਾਂ ਕਿ ਕਿਸੇ ਦਾ ਮੰਦਿਰ ਬਣਿਆ, ਤੁਸੀਂ ਵੀ ਖੁਸ਼ ਹੋ, ਅਸੀਂ ਵੀ ਖੁਸ਼ ਹਾਂ। ਤੁਸੀਂ ਆਪ ਦਾ ਨਾਰਾ ਲਾਓ, ਅਸੀਂ ਆਪਣਾ ਨਾਰਾ ਲਾਈਏ, ਅਸੀਂ ਆਪਣੇ ਧਾਰਮਿਕ ਸਥਾਨ 'ਚ ਪੂਜੀਏ, ਤੁਸੀਂ ਆਪਣੇ 'ਚ ਪੂਜੋ। ਆਹੀ ਤਾਂ ਦੇਸ਼ ਦੀ ਸੁੰਦਰਤਾ ਹੈ। ਲੇਕਿਨ ਅੱਜ ਦੇਸ਼ ਦਾ ਮਾਹੌਲ ਘੱਟ ਗਿਣਤੀਆਂ ਨੂੰ ਦਬਾ ਕੇ ਖਰਾਬ ਕੀਤਾ ਜਾ ਰਿਹਾ ਹੈ, ਜਿਹਦੇ ਕਰਕੇ ਲੋੜ ਹੈ ਸਾਰੇ ਜਣੇ ਇਕੱਠੇ ਹੋਣ ਤੇ ਆਪਣੀ ਸਾਂਝੀ ਲੜਾਈ ਅਸੀਂ ਇਕੱਠੇ ਹੋ ਕੇ ਲੜੀਏ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੀ ਹਾਂ, ਜਿੱਥੇ ਵੀ ਤੁਹਾਡਾ ਭਾਈਚਾਰਾ ਹੈਗਾ ਉਸ ਭਾਈਚਾਰੇ ਨੂੰ ਵੀ ਸਮਝਾਈਏ ਤੇ ਦੂਜਾ ਇਹ ਵੀ ਦੇਖੀਏ ਕਿ ਆਹ ਤਕੜੀ ਨੇ ਹਮੇਸ਼ਾ, ਜੇ ਬਾਦਲ ਸਾਹਿਬ ਨੇ ਆਟੇ ਬਾਲ ਦਿੱਤਾ, ਇਹ ਤਾਂ ਨਹੀਂ ਪੁੱਛਿਆ ਵੀ ਤੁਸੀਂ ਕਿਹੜੇ ਧਰਮ ਦੇ ਨਾਲ ਹੋ, ਇਹ ਵੀ ਨਹੀਂ ਪੁੱਛਿਆ ਤੁਸੀਂ ਕਿੱਥੇ ਵੋਟ ਪਾਉਂਦੇ ਹੋ। ਜੇ ਸ਼ਗਨ ਦਿੱਤਾ ਜਾਂ ਪੈਨਸ਼ਨ ਦਿੱਤਾ, ਹਰੇਕ ਨੂੰ ਇੱਕ ਨਿਗਾਹ ਦੀ ਤਰ੍ਹਾਂ ਦੇਖਿਆ, ਕਿਉਂਕਿ ਸਾਡਾ ਧਰਮ ਸਾਨੂੰ ਸਿਖਾਉਂਦਾ ਹੈ ਚੌ ਵਰਨਾਂ ਕੋ ਸਾਂਝਾ, ਅਸਲੀ ਸਭ ਦਾ ਸਾਥ ਤੇ ਸਭ ਦਾ ਵਿਕਾਸ ਤੇ ਤਕੜੀ ਨੇ ਕੀਤਾ ਹੈ। ਸੋ ਉਸ ਸੱਚ ਦੀ ਤਕੜੀ ਦਾ ਸਾਥ ਦਈਏ ਤਾਂ ਕਿ ਸਾਡੇ ਕਾਰਡ ਵੀ ਬਹਾਲ ਹੋਣ, ਸਾਨੂੰ ਫੇਰ ਸ਼ਗਨ ਦੇ ਚੈੱਕ ਆਉਣ, ਸਾਡੇ ਬੱਚਿਆਂ ਨੂੰ ਵਜ਼ੀਫੇ ਮਿਲਣ, ਇਹ ਚੰਗਾ ਪੜ੍ਹ ਲਿਖ ਜਾਣ, ਇਹਨਾਂ ਦੀ ਨੌਕਰੀਆਂ ਲੱਗਣ, ਨਸ਼ੇ ਤੋਂ ਇਹਨਾਂ ਜੜੋਂ ਪੱਟ ਕੇ ਅਸੀਂ ਖਤਮ ਕਰੀਏ। ਕਿਸਾਨ ਵੀਰ ਹੋਣ, ਇਹਨਾਂ ਨੂੰ ਮੋਟਰਾਂ ਦੇ ਕਨੈਕਸ਼ਨ ਹੋਣ। ਤੁਹਾਡਾ ਵੱਡਾ ਮਸਲਾ ਹੈ ਤੁਹਾਡੇ ਕਬਰਸਤਾਨਾਂ ਦਾ, ਬਹੁਤ ਸਾਰੇ ਥਾਵਾਂ 'ਚ ਤੁਹਾਡੇ ਕੋਲ ਥਾਂ ਨਹੀਂ ਹੈ।
ਜਿੱਥੇ ਥਾਂ ਹੈਗੀ ਉੱਥੇ ਚਾਰ ਦੀਵਾਰੀ ਨਹੀਂ ਹੈ, ਤੁਹਾਡੇ ਧਰਮਸ਼ਾਲਾ ਦੀ ਵੀ ਹੋ ਸਕਦੀ ਹੈ। ਹੁਣ ਇੱਥੇ ਜਿਹੜੇ ਸਾਡੇ ਖਾਨ ਸਾਹਿਬ ਖੜੇ ਨੇ, ਇਹਨਾਂ ਨੂੰ ਮੈਂ ਚੈੱਕ ਦਿੰਦੀ ਸੀ ਤਾਂ ਕਿ ਇਹਨਾਂ ਦਾ ਕਮਰਾ ਬਣ ਜਾਏ। ਬੱਸ ਮੰਗਦੇ ਸੀ, ਜਿਵੇਂ ਮੰਗਦੇ ਸੀ ਆਪਾਂ ਇਹਨਾਂ ਨੂੰ ਦਿੰਦੇ ਸੀ। ਪਿੰਡਾਂ 'ਚ ਜਾ ਕੇ ਜਿੱਥੇ ਸਾਡਾ ਮੁਸਲਿਮ ਭਾਈਚਾਰਾ ਆ ਕੇ ਕਹਿੰਦਾ ਵੀ ਸਾਨੂੰ ਚਾਰ ਦੀਵਾਰੀ ਵਾਸਤੇ ਦੇ ਦਿਓ, ਆਪਾਂ ਤਾਂ ਵੀ ਦਿੰਦੇ ਸੀ। ਹੁਣ ਜਿੱਥੇ ਥਾਂ ਦੀ ਗੱਲ ਹੈ, ਥਾਂ ਤਾਂ ਸਰਕਾਰ ਦੇ ਸਕਦੀ ਹੈ ਨਾ, ਐਮਪੀ ਤਾਂ ਦੇ ਨਹੀਂ ਸਕਦੀ। ਜਦ ਸਰਕਾਰ ਆਊਗੀ, ਤੁਹਾਡਾ ਮਸਲਾ ਵੀ ਹੱਲ ਕਰਾਂਗੇ। ਸਰਕਾਰ ਤਾਂ ਤੁਸੀਂ ਬਣਾਉਣੀ ਹੁੰਦੀ ਹੈ, ਤੁਸੀਂ ਤਾਕਤ ਦਿਓ, ਉਸ ਤਾਕਤ ਦੇ ਨਾਲ ਅਸੀਂ ਤੁਹਾਡੇ ਮਸਲੇ ਹੱਲ ਕਰਾਂਗੇ। ਸੋ ਮੈਂ ਆਸ ਕਰਦੀ ਹਾਂ ਕਿ ਆਪਣੇ ਭਵਿੱਖ ਵਾਸਤੇ, ਭਾਈਚਾਰਕ ਸਾਂਝ ਤੇ ਅਮਨ ਸ਼ਾਂਤੀ ਵਾਸਤੇ ਤੁਹਾਨੂੰ ਸਹੂਲਤਾਂ ਮਿਲਣ, ਤੁਹਾਡੀ ਤਕਲੀਫਾਂ ਘਟਣ, ਨਸ਼ੇ ਖਤਮ ਹੋਣ, ਬੱਚਿਆਂ ਨੂੰ ਨੌਕਰੀਆਂ ਲੱਗਣ, ਆਹ ਵੱਡੇ ਵੱਡੇ ਹਸਪਤਾਲ ਤੇ ਰਿਫਾਈਨਰੀ ਵਰਗੇ ਹੋਰ ਕਾਰਖਾਨੇ ਆਣ। ਉਹ ਤਾਂ ਹੀ ਆਣਗੇ ਜਿਹੜਾ ਇਹ ਲੁਟੇਰਾ ਟੱਬਰ ਦਿੱਲੀ ਦੀ ਗੁਲਾਮੀ ਕਰਕੇ, ਪੰਜਾਬ ਦਾ ਖਜ਼ਾਨਾ ਲੁੱਟ ਕੇ, ਲੋਕਾਂ ਦੀ ਸਹੂਲਤਾਂ ਬੰਦ ਕਰਕੇ, ਵਿਕਾਸ ਦੇ ਕੰਮ ਬੰਦ ਕਰਕੇ, ਨਸ਼ੇ ਤੋਂ ਕਮਾਈਆਂ ਕਰਕੇ, ਆਪ ਦੀ ਕੁਰਸੀ ਦੀ ਖਾਤਰ ਦਿੱਲੀ ਨੂੰ ਖੁਸ਼ ਕਰਨ 'ਚ ਲੱਗੇ ਹੋਏ ਨੇ। ਇਹਨਾਂ ਨੂੰ ਜੇ ਤੁਸੀਂ ਰਵਾਨਾ ਕਰੋਗੇ, ਕਿਉਂਕਿ ਹੱਲ